ਦੋਸਤੋ, ਅੱਜ ਅਸੀਂ ਤੁਹਾਡੇ ਲਈ ਇੱਕ ਕਹਾਣੀ ਲੈ ਕੇ ਆਏ ਹਾਂ, ਨਿਰਮਾਣ ਕੀ ਹੈ। ਇਹ ਕਹਾਣੀ ਇੱਕ ਵਿਅਕਤੀ ਦੀ ਹੈ ਜੋ ਪਰਮਾਤਮਾ ਦੀ ਬਹੁਤ ਜ਼ਿਆਦਾ ਭਗਤੀ ਕਰਦਾ ਹੈ। ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ।
ਹੇ ਪੁੱਤਰ, ਮੈਂ ਤੇਰੀ ਭਗਤੀ ਤੋਂ ਬਹੁਤ ਖੁਸ਼ ਹਾਂ। ਮੰਗ, ਕੀ ਮੰਗਦਾ ਹੈ?
ਹੇ ਪਰਮਾਤਮਾ, ਦੁਨੀਆ ਵਿੱਚ ਸੁਖੀ ਕਿਵੇਂ ਰਿਹਾ ਜਾ ਸਕਦਾ ਹੈ?
ਪੁੱਤਰ, ਨਿਰਮਾਣ ਤੋਂ ਵੱਧ ਕੇ ਕੋਈ ਸੁੱਖ ਨਹੀਂ।
ਫਿਰ ਸਾਰੇ ਮਨੁੱਖਾਂ ਨੂੰ ਨਿਰਮਾਣ ਦਾ ਸੁੱਖ ਕਿਉਂ ਨਹੀਂ ਮਿਲਦਾ?
ਹੇ ਪੁੱਤਰ, ਇਹ ਸਭ ਜਾਣਨ ਲਈ ਤੂੰ ਸਵੇਰੇ ਉੱਠ ਕੇ, ਨਹਾ ਕੇ, ਜੋ ਵੀ ਤੈਨੂੰ ਇਨਸਾਨ ਮਿਲੇਗਾ, ਉਸ ਦੀ ਇੱਛਾ ਇਸ ਤਖਤੀ ਉੱਪਰ ਲਿਖ ਲਈਂ।
ਠੀਕ ਹੈ ਪਰਮਾਤਮਾ। ਤੈਨੂੰ ਪਰਮਾਤਮਾ ਜੇ ਕੁਝ ਦੇਣਾ ਚਾਹਵੇ ਤਾਂ ਤੂੰ ਕੀ ਮੰਗੇਗਾ?
ਮੈਨੂੰ ਸੋਹਣੀ ਪਤਨੀ ਚਾਹੀਦੀ ਹੈ।
ਜੇ ਪਰਮਾਤਮਾ ਤੈਨੂੰ ਕੁਝ ਦੇਣਾ ਚਾਹਵੇ ਤਾਂ ਤੂੰ ਕੀ ਮੰਗੇਗਾ?
ਬਹੁਤ ਸਾਰਾ ਪੈਸਾ, ਧਨ ਦੌਲਤ ਚਾਹੀਦੀ ਹੈ।
ਜੇ ਪਰਮਾਤਮਾ ਤੈਨੂੰ ਕੁਝ ਦੇਣਾ ਚਾਹਵੇ ਤਾਂ ਤੇਰੀ ਇੱਛਾ ਕੀ ਹੈ?
ਮੈਨੂੰ ਐਸ਼ੋ-ਆਰਾਮ ਚਾਹੀਦਾ ਹੈ।
ਹੇ ਪਰਮਾਤਮਾ, ਮੈਂ ਲੋਕਾਂ ਦੀਆਂ ਇੱਛਾਵਾਂ ਲਿਖ ਲਿਆਇਆ।
ਦੱਸ ਪੁੱਤਰ, ਲੋਕਾਂ ਨੇ ਕੀ ਮੰਗ ਕੀਤੀ ਹੈ?
ਪਰਮਾਤਮਾ, ਮੈਂ ਬਹੁਤ ਲੋਕਾਂ ਕੋਲ ਗਿਆ। ਕਿਸੇ ਨੇ ਸੋਹਣੀ ਪਤਨੀ ਮੰਗੀ, ਕਿਸੇ ਨੇ ਧਨ ਦੌਲਤ ਪੈਸਾ ਅਤੇ ਕਿਸੇ ਨੇ ਐਸ਼ੋ ਆਰਾਮ, ਕਿਸੇ ਨੇ ਜ਼ਮੀਨ ਜਾਇਦਾਦ ਤੇ ਰਾਜ ਭਾਗ।
ਹੇ ਪੁੱਤਰ, ਜਦੋਂ ਤੱਕ ਲੋਕ ਇਹਨਾਂ ਲਾਲਚੀ ਵਿਕਾਰਾਂ ਤੋਂ ਦੂਰ ਨਹੀਂ ਹੁੰਦੇ, ਉਨਾ ਚਿਰ ਲੋਕਾਂ ਨੂੰ ਮੁਕਤੀ ਪ੍ਰਾਪਤ ਨਹੀਂ ਹੋ ਸਕਦੀ।
ਜਿਨ੍ਹਾਂ ਨੂੰ ਕਹਾਣੀ ਪਸੰਦ ਆਈ, ਉਹ ਇਸ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।